ਪਾਸਟਰ ਬਜਿੰਦਰ ਨੂੰ ਉਮਰ ਕੈਦ ਦੀ ਸਜ਼ਾ ਹੋਣ ਤੋਂ ਬਾਅਦ ਹੁਣ ਇੱਕ ਹੋਰ ਪਾਸਟਰ ਦੀ ਸ਼ਾਮਤ ਆਈ ਆ। ਦੱਸ ਦਈਏ ਕਿ ਪਾਸਟਰ ਜਸ਼ਨ ਗਿੱਲ ਤੇ ਜਿਹੜੇ 2023 ਦੇ ਬਲਾਤਕਾਰ ਦੇ ਇਲਜ਼ਾਮ ਲੱਗੇ ਸੀ, ਤਾਂ ਹੁਣ ਉਸ ਲੜਕੀ ਦਾ ਪਰਿਵਾਰ ਵੀ ਸਾਹਮਣੇ ਆਇਆ ਹੈ। ਦੱਸ ਦਈਏ ਕਿ 2023 ਦੇ ਵਿੱਚ ਪਾਸਟਰ ਜਸ਼ਨ ਗਿੱਲ ਨੂੰ ਜਿਹੜੀ ਹੈ ਉਹ ਕੋਰਟ ਦੇ ਵੱਲੋਂ ਭਗੌੜਾ ਕਰਾਰ ਦਿੱਤਾ ਗਿਆ ਸੀ, ਤਾਂ ਹੁਣ ਤੱਕ ਜਿਹੜੀ ਪੁਲਿਸ ਦੇ ਵੱਲੋਂ ਹਜੇ ਤੱਕ ਛਾਪੇਮਾਰੀ ਕੀਤੀ ਜਾ ਰਹੀ ਆ, ਪਰ ਪਾਸਟਰ ਜਸ਼ਨ ਗਿੱਲ ਹਜੇ ਤੱਕ ਜਿਹੜੀ ਪੁਲਿਸ ਦੀ ਗ੍ਰਿਫਤ ਤੋਂ ਬਾਹਰ ਆ। ਤਾਂ ਹੁਣ ਪੁਲਿਸ ਅਧਿਕਾਰੀਆਂ ਦੇ ਵੱਲੋਂ ਵੱਡਾ ਬਿਆਨ ਦਿੱਤਾ ਗਿਆ। ਉਹਨਾਂ ਦੇ ਵੱਲੋਂ ਕਿਹਾ ਗਿਆ ਹੈ ਕਿ ਜਿਹੜਾ ਕੋਰਟ ਦੇ ਵੱਲੋਂ ਜਸ਼ਨ ਗਿੱਲ ਜਿਹੜਾ ਪਾਸਟਰ ਹੈ ਉਸ ਨੂੰ ਭਗੌੜਾ ਕਰਾਰ ਦਿੱਤਾ ਹੋਇਆ, ਤਾਂ ਪੁਲਿਸ ਦੇ ਵੱਲੋਂ ਵੱਖ-ਵੱਖ ਟੀਮਾਂ ਬਣਾ ਕੇ ਜਿਹੜੀ ਛਾਪੇਮਾਰੀ ਆ ਕੀਤੀ ਜਾ ਰਹੀ ਆ, ਤਾਂ ਹੁਣ ਉਸ ਨੂੰ ਜਲਦ ਜਿਹੜਾ ਸਕੰਜੇ ਦੇ ਵਿੱਚ ਲਿਆ ਜਾਊਗਾ। ਦੱਸ ਦਈਏ ਕਿ ਬੀਤੇ ਦਿਨ ਚੰਡੀਗੜ੍ਹ ਪ੍ਰੈਸ ਕਲੱਬ ਦੇ ਵਿੱਚ ਇੱਕ ਜਿਹੜੀ ਆ ਉਹ ਪ੍ਰੈਸ ਮੀਟਿੰਗ ਹੁੰਦੀ ਹੈ, ਇੱਕ ਪਰਿਵਾਰ ਸਾਹਮਣੇ ਆਉਂਦਾ ਜਿਸ ਦੇ ਵੱਲੋਂ ਜਿਹੜੇ ਪਾਸਟਰ ਜਸ਼ਨ ਗਿੱਲ ਦੇ ਨਾਲ ਪ੍ਰਸ਼ਾਸਨ ਤੇ ਵੀ ਜਿਹੜੇ ਸਵਾਲ ਖੜੇ ਕੀਤੇ ਸੀ। ਉਹਨਾਂ ਨੇ ਇਲਜ਼ਾਮ ਲਾਏ ਸੀ ਕਿ ਜਿਹੜਾ ਪੁਲਿਸ ਪ੍ਰਸ਼ਾਸਨ ਆ ਉਹਨਾਂ ਦੇ ਵੱਲੋਂ ਵੀ ਜਿਹੜੀ ਗੱਲ ਨਹੀਂ ਸੁਣੀ ਜਾਂਦੀ। ਪਿਛਲੇ 2023 ਤੋਂ ਜਿਹੜਾ ਉਹ ਕੋਰਟ ਦੇ ਵੱਲੋਂ ਭਗੌੜਾ ਕਰਾਰ ਦਿੱਤਾ ਹੋਇਆ, ਸਾਡੀ ਲੜਕੀ ਦੇ ਨਾਲ ਪਹਿਲਾਂ ਇਸ ਪਾਸਟਰ ਦੇ ਵੱਲੋਂ ਜਿਹੜਾ ਉਹ ਜਬਰ ਜਨਾਹ ਕੀਤਾ ਗਿਆ, ਉਸ ਤੋਂ ਬਾਅਦ ਜਿਹੜਾ ਉਸ ਦਾ ਗਰਭਪਾਤ ਕਰਵਾ ਦਿੱਤਾ ਗਿਆ, ਜਿਸ ਤੋਂ ਬਾਅਦ ਉਸ ਲੜਕੀ ਦੀ ਜਿਹੜੀ ਆ ਉਹ ਮੌਤ ਹੋ ਜਾਂਦੀ ਆ, ਜਿਸ ਤੋਂ ਬਾਅਦ ਹੁਣ ਇੱਕ ਵਾਰ ਫੇਰ ਜਿਹੜਾ ਪਰਿਵਾਰ ਆ ਉਹ ਸਾਹਮਣੇ ਆਇਆ। ਦੱਸ ਦਈਏ ਕਿ ਹੁਣ ਪੰਜਾਬ ਦੇ ਵਿੱਚੋਂ ਲਗਾਤਾਰ ਜਿਹੜੇ ਇਹਨਾਂ ਪਾਸਟਰਾਂ ਦੇ ਖਿਲਾਫ ਮਾਮਲੇ ਨੇ ਉਹ ਸਾਹਮਣੇ ਆਉਣੇ ਸ਼ੁਰੂ ਹੋ ਚੁੱਕੇ ਨੇ। ਤਾਂ ਹੁਣ ਇੱਕ ਹੋਰ ਪਾਸਟਰ ਦਾ ਜਿਹੜਾ ਚਿਹਰਾ ਨੰਗਾ ਹੋਇਆ, 2023 ਤੋਂ ਜਿਹੜਾ ਇਸ ਪਾਸਟਰ ਨੂੰ ਅਦਾਲਤ ਦੇ ਵੱਲੋਂ ਭਗੌੜਾ ਕਰਾਰ ਦਿੱਤਾ ਹੋਇਆ, ਤਾਂ ਹੁਣ ਲਗਾਤਾਰ ਜਿਹੜਾ ਪੁਲਿਸ ਦੇ ਵੱਲੋਂ ਵੱਖ-ਵੱਖ ਟੀਮਾਂ ਬਣਾ ਕੇ ਜਿਹੜੀ ਛਾਪੇਮਾਰੀ ਕਰਕੇ ਇਸ ਪਾਸਟਰ ਜਸ਼ਨ ਗਿੱਲ ਦੀ ਜਿਹੜੀ ਭਾਲ ਕੀਤੀ ਜਾ ਰਹੀ ਹੈ, ਕਿਉਂਕਿ ਇਸ ਪਾਸਟਰ ਤੇ ਵੀ ਜਿਹੜੇ ਲੜਕੀ ਦੇ ਨਾਲ ਜਬਰ ਜਨਾਹ ਕਰਨ ਦੇ ਜਿਹੜੇ ਇਲਜ਼ਾਮ ਨੇ ਉਹ ਲੱਗੇ ਨੇ, ਤੇ ਨਾਲ ਹੀ ਜਿਹੜਾ ਉਸ ਲੜਕੀ ਦਾ ਜਿਹੜਾ ਅਬੋਰਸ਼ਨ ਕਰਵਾਉਣ ਦੇ ਜਿਹੜੇ ਇਲਜ਼ਾਮ ਨੇ ਇਸ ਪਾਸਟਰ ਤੇ ਲੱਗੇ ਹੋਏ ਨੇ। ਤਾਂ 2023 ਤੋਂ ਲਗਾਤਾਰ ਪੁਲਿਸ ਦੀ ਗ੍ਰਿਫਤ ਤੋਂ ਬਾਹਰ ਚੱਲਦਾ ਇਹ ਨਜ਼ਰ ਆ ਰਿਹਾ। ਹੁਣ ਤੱਕ ਜਿਹੜੀ ਹੈ ਪੰਜਾਬ ਪੁਲਿਸ ਇਸ ਨੂੰ ਗ੍ਰਿਫਤਾਰ ਨਹੀਂ ਕਰ ਪਾਈ ਆ। ਤਾਂ ਹੁਣ ਪ੍ਰਸ਼ਾਸਨ ਦੇ ਵੱਲੋਂ ਜਿਹੜਾ ਇੱਕ ਵੱਡਾ ਬਿਆਨ ਦਿੱਤਾ ਗਿਆ, ਸੀਨੀਅਰ ਅਧਿਕਾਰੀ ਸਾਹਮਣੇ ਆਏ ਨੇ, ਉਹਨਾਂ ਦੇ ਵੱਲੋਂ ਕਿਹਾ ਗਿਆ ਹੈ ਕਿ ਵੱਖ-ਵੱਖ ਟੀਮਾਂ ਬਣਾ ਕੇ ਪਾਸਟਰ ਜਸ਼ਨ ਗਿੱਲ ਦੀ ਜਿਹੜੀ ਭਾਲ ਆ ਉਹ ਕੀਤੀ ਜਾ ਰਹੀ ਆ, ਤਾਂ ਜਲਦ ਇਸ ਪਾਸਟਰ ਨੂੰ ਗ੍ਰਿਫਤਾਰ ਕਰਕੇ ਸਲਾਖਾਂ ਦੇ ਪਿੱਛੇ ਪਹੁੰਚਾਇਆ ਜਾਊਗਾ। ਹੋਰ ਕੀ ਕੁਝ ਕਿਹਾ ਸੀਨੀਅਰ ਅਧਿਕਾਰੀਆਂ ਨੇ, ਆਓ ਸੁਣਦੇ ਹਾਂ।
ਇੱਕ ਜੋ ਵੀਡੀਓ ਵਾਇਰਲ ਹੋ ਰਹੀ ਆ ਪਾਸਟਰ ਜਸ਼ਨ ਗਿੱਲ ਦੇ ਸੰਬੰਧ ਵਿੱਚ, ਦੱਸਿਆ ਜਾਂਦਾ ਹੈ ਕਿ ਇਹਦੇ ਵਿੱਚ ਪਹਿਲਾਂ ਮਦਈ ਵਿਕਰਮ ਸੀ ਅੱਬਲ ਖੈਰ ਵੱਲੋਂ 24/5/23 ਨੂੰ ਇੱਕ 174 ਦੀ ਕਾਰਵਾਈ ਕੀਤੀ ਗਈ ਸੀ। ਉਸ ਤੋਂ ਬਾਅਦ ਮਦਈ ਦੇ ਬਿਆਨ ਦੇ ਉੱਤੇ ਹੀ ਮੁਕੱਦਮਾ ਨੰਬਰ 126 ਦਰਜ ਕੀਤਾ ਗਿਆ ਦੀਨਾਨਗਰ 304 376 IPC ਦੇ ਤਹਿਤ।
ਤੇ ਉਸ ਤੋਂ ਤੁਰੰਤ ਬਾਅਦ ਹੀ ਪਾਰਟੀਆਂ ਬਣਾ ਕੇ ਇਸ ਨੂੰ ਫੜਨ ਦੀ ਜਿਹੜੀ ਚਾਰਾਜੋਈ ਕੀਤੀ ਗਈ ਸੀ। ਨਾ ਫੜੇ ਜਾਣ ਤੇ ਮਿਤੀ 21/9/24 ਨੂੰ ਮਾਨਯੋਗ ਅਦਾਲਤ ਨੇ ਇਹਨੂੰ ਪੀਓ ਕਰਾਰ ਦਿੱਤਾ ਹੈ ਤੇ ਪੀਓ ਦਾ ਚਲਾਨ ਇਹਦਾ ਦੇ ਦਿੱਤਾ ਗਿਆ ਹੈ ਤੇ ਹੁਣ ਵੀ ਟੀਮਾਂ ਬਣਾ ਕੇ ਇਸ ਨੂੰ ਫੜਨ ਦੀ ਕੋਸ਼ਿਸ਼ ਜਿਹੜੀ ਕੀਤੀ ਜਾ ਰਹੀ ਹੈ।